ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਰਵਣ ਕਰਾਂਗੇ ਜੀ Sri Guru Amardas ji ਪਾਸੋਂ ਉਚਾਰੀ ਹੋਈ ਬਾਣੀ ਵਿੱਚੋਂ ਰਾਮਕਲੀ ਮਹਿਲਾ ਤੀਜਾ। ਸ਼ਬਦ ਹੈ Aavo Sikh Satguru Ke Pyareo ਗਾਵੋ ਸੱਚੀ ਬਾਣੀ। ਤੇ ਇਸ ਸ਼ਬਦ ਨੂੰ ਜਦੋਂ ਆਪਾਂ ਵੀਰਾਂ ਦੇ ਸਕੇਲ ਤੇ ਗਾਇਨ ਕਰਦੇ ਹਾਂ ਤਾਂ ਪਹਿਲੇ ਕਾਲੇ ਤੇ ਗਾਇਨ ਕਰਦੇ ਹਾਂ, ਤੇ ਪਹਿਲੇ ਕਾਲੇ ਤੇ ਜਦੋਂ ਗਾਇਨ ਕਰਦੇ ਹਾਂ ਤਾਂ ਸੁਰ ਕਿਹੜੇ ਕਿਹੜੇ ਲੱਗਦੇ ਹਨ ਆਪ ਜੀ ਦੇਖ ਹੀ ਰਹੇ ਹੋ। ਤੇ ਹੁਣ ਆਪਾਂ ਇੱਕ ਵਾਰ ਸਥਾਈ ਤੇ ਅੰਤਰਾ ਕੱਲੇ ਕੱਲੇ ਸੁਰ ਤੇ ਗਾਇਨ ਕਰਦੇ ਹਾਂ ਅਤੇ ਸਿੱਖਦੇ ਹਾਂ। Aavo Sikh Satguru Ke Pyareo, ਗਾਵੋ ਸੱਚੀ ਬਾਣੀ। Aavo Sikh Satguru Ke Pyareo, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ। Aavo Sikh Satguru Ke Pyareo, ਗਾਵੋ ਸੱਚੀ ਬਾਣੀ। Aavo Sikh Satguru Ke Pyareo, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ। Aavo Sikh Satguru Ke Pyareo, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀ ਆਸ ਸਿਰ ਬਾਣੀ। ਬਾਣੀ ਤਾ ਗਾਵੋ ਗੁਰੂ ਕੇਰੀ, ਬਾਣੀ ਆਸਿਰ ਬਾਣੀ। ਬਾਣੀ ਤਾ ਗਾਵੋ ਗੁਰੂ ਕੇਰੀ, ਬਾਣੀ ਆਸਿਰ ਬਾਣੀ। ਬਾਣੀ ਆਸਿਰ ਬਾਣੀ, ਬਾਣੀ ਆਸਿਰ ਬਾਣੀ। Aavo Sikh Satguru Ke Pyareo, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ। ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਸਿੱਖ ਸਕੋਗੇ, ਗਾਇਨ ਕਰ ਸਕੋਗੇ। ਇਸੇ ਉਮੀਦ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।